ਥਾਣਿਆਂ ਦੀ ਵੀ ਅਰਾਊਂਡ 250 ਦੇ ਅਰਾਊਂਡ ਫੋਰਸ ਇਕੱਠੀ ਕੀਤੀ ਹੈਗੀ ਹੈ। ਸਾਡੇ ਕੋਲ ਦੋ ਆਰਏਐਫ ਦੀ ਕੰਪਨੀਆਂ ਹੈਗੀਆਂ, ਜਿਹ 'ਚ ਅਰਾਊਂਡ 250 ਦੇ ਅਰਾਊਂਡ ਬੰਦਾ ਉਹਦੇ ਵਿੱਚ ਹੈਗਾ। ਇਹ ਅਸੀਂ ਸਾਰਾ ਈਵਨਿੰਗ ਤੱਕ ਅਸੀਂ ਸਾਰਾ ਆਸੇ-ਪਾਸੇ ਦਾ ਏਰੀਆ ਕਵਰ ਕਰਾਂਗੇ। ਕੋਤਵਾਲੀ, ਡੀ ਡਿਵੀਜ਼ਨ, ਸੀ ਡਿਵੀਜ਼ਨ, ਸਾਰੀਆਂ ਜਿਹੜੀਆਂ ਗਲੀਆਂ ਹੈਗੀਆਂ ਉੱਥੇ ਗਸ਼ਤ ਵੀ ਕੱਢੀ ਜਾਏਗੀ ਤੇ ਬਾਕੀ ਜਿਹੜੇ ਰਸਤੇ ਦੇ ਵਿੱਚ ਹੋਟਲ ਕੋਈ ਸਰਾਂ ਪੈਂਦੀ ਉਹਨਾਂ ਦੀ ਵੀ ਅਸੀਂ ਨਾਲ ਚੈਕਿੰਗ ਕਰਵਾਵਾਂਗੇ।
ਸਰ, ਰਾਤੀ ਕੁਝ ਮੁੰਡੇ ਵੀ ਚੁੱਕੇ ਗਏ ਸੀ ਕਿਰੇ ਮਾਰਚ ਕਰਦੇ ਪਏ, ਕੋਈ ਕਿਰਪਾਨਾਂ ਕੋਈ ਫੜੇ ਸੀ।
ਉਹ ਦੂਸਰੇ ਜ਼ੋਨ ਦੇ ਵਿੱਚ ਹੋਇਆ ਸੀਗਾ ਜੀ। ਬਿਲਕੁਲ ਉਹ ਜਿਹੜਾ ਲੜਾਈ ਝਗੜੇ ਕਰ ਰਹੇ ਸੀ ਕਿਤੇ, ਉਹ ਖਬਰ ਆਈ ਸੀਗੀ ਤੇ ਉਹਨਾਂ ਦਾ ਪ੍ਰੀਵੈਂਟਿਵ ਐਕਸ਼ਨ ਲਿਆ ਹੈਗਾ।
ਸਰ, ਅੰਮ੍ਰਿਤਪਾਲ ਦੇ ਕਾਰਨ ਹੀ ਕੋਈ ਜਥੇਬੰਦੀਆਂ ਰਾਤੀ ਕਿਰਪਾਨਾਂ ਸਮੇਤ ਨਜ਼ਰ ਆਈਆਂ ਸੀ, ਕੁਝ ਪੁਲਿਸ ਮੁਲਾਜ਼ਮਾਂ ਨੇ ਮੁੰਡੇ ਵੀ ਚੁੱਕੇ ਹੈਗੇ ਨੇ।
ਉਹ ਜਿਹੜੀ ਉਹਦੇ ਵਿੱਚ ਹੀ ਸੀਗਾ ਕਿ ਲੜਾਈ ਝਗੜੇ ਕਰਦੇ ਸੀ, ਬਿਲਕੁਲ ਉਹਨਾਂ ਨੂੰ ਚੁੱਕਿਆ ਹੈਗਾ ਤੇ ਉਹਨਾਂ ਦਾ ਪ੍ਰੀਵੈਂਟਿਵ ਐਕਸ਼ਨ ਕੀਤਾ ਗਿਆ ਹੈ।
ਸਰ, ਕੁਝ ਪੱਤਰਕਾਰ ਵੀ ਚੁੱਕੇ ਗਏ ਨੇ, ਅਭੀ ਤੱਕ ਉਹਦੇ ਘਰਦਿਆਂ ਨੂੰ ਦੱਸਿਆ ਨਹੀਂ ਜਾ ਰਿਹਾ ਇਹ ਕਿੱਥੇ ਖੜਿਆ ਗਿਆ ਵਾ, ਕਿਸੇ ਤੇ 751 ਕਰਤੀ, ਕਿਸੇ ਤੇ ਕੁਝ ਕੀਤਾ ਗਿਆ ਅਭੀ ਤੱਕ ਕਲੀਅਰ ਨਹੀਂ ਹੋ ਰਿਹਾ।
ਨਹੀਂ, ਜਿੰਨੇ ਵੀ ਰਾਤ ਰਾਉਂਡ ਅਪ ਹੋਏ ਸਭ ਦਾ ਪ੍ਰੀਵੈਂਟਿਵ ਐਕਸ਼ਨ ਕੀਤਾ ਹੋਇਆ। ਬਾਕੀ ਤੁਸੀਂ ਜਿਹੜਾ ਇਹ ਇਨਫੋਰਮੇਸ਼ਨ ਪੱਤਰਕਾਰਾਂ ਕਹਿ ਰਹੇ ਹੋ, ਇਹਦੇ ਬਾਰੇ ਸਾਨੂੰ ਕੁਛ ਨਹੀਂ ਪਤਾ।
ਕੀ ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਸ਼ਹਿਰ ਵਾਸੀਆਂ ਨੂੰ ਇਹੀ ਮੈਸੇਜ ਦੇਣਾ ਚਾਹਾਂਗੇ, ਸ਼ਾਂਤੀ ਬਣਾਈ ਰੱਖਣ। ਅਸੀਂ ਫੋਰਸ ਪੂਰੀ ਲਗਾਈ ਹੈ, ਫੋਰਸ ਪੂਰੀ ਮੁਸਤੈਦ ਹੈਗੀ ਹੈ ਤੇ ਕੋਈ ਵੀ ਹੁੱਲੜਬਾਜ਼ੀ ਕਰਨ ਦੀ ਕੋਸ਼ਿਸ਼ ਨਾ ਕਰੇ।